ਵਿੱਚ ਰਹਿ ਜਾਂਦਾ, ਬਾਹਰ ਨਿਕਲੇ ਹੀ ਨਾ, ਤੇ ਅੱਗੇ ਪੁਲ ਬਣ ਜਾਵੇ। ਤੇ ਬਾਕੀ ਦੇ ਜਿਹੜੀਆਂ ਮੰਗਾਂ ਨੇ ਉਹ ਤੋਂ ਅਸੀਂ ਮੰਗਦੇ ਹੀ ਰਹਾਂਗੇ, ਅਸੀਂ ਤੁਹਾਨੂੰ ਜਿਤਾਵਾਂਗੇ।
ਇਹ ਡਰੇਨ ਵਾਲਾ ਕੰਮ ਥੋੜਾ ਕਰਾਂਗੇ।
ਹਾਂਜੀ।
ਉਹਨਾਂ ਵਾਅਦਾ ਕਰਾਂਗੇ।
ਠੀਕ ਹੈ।
ਇਹ ਤਾਂ ਸਾਹਿਬ ਅਸੀਂ ਤੁਹਾਡੇ ਕੋਲ ਪਹੁੰਚ ਵੀ ਪਾਵਾਂਗੇ।
ਪਹੁੰਚ ਕਿਉਂ ਬੈਠੇ ਆਪਣੇ ਐਮਪੀ ਸਾਹਿਬ ਬੈਠੇ ਨੇ, ਆਪਣਾ ਦਵਿੰਦਰ ਬੈਠਾ ਕਬਾਇਆ।
ਲੋਕ ਜੋ ਵੀ ਬੋਲਦੇ ਪਏ ਨਾ, ਤੁਹਾਡੇ ਨਾਲ ਗੁੱਸਾ ਨਹੀਂਗਾ, ਅੰਦਰੋਂ ਇਹਨਾਂ ਦਾ ਕਿਹੜਾ ਉਹ ਨਿਕਲਦਾ ਜਲਵਾ।
ਗੁੱਸਾ ਕਿਹਦੇ ਨਾਲ ਕਰਨਾ ਹੈ?
ਗੁੱਸਾ ਨਹੀਂ ਕਰ ਰਿਹਾ ਕਿਸੇ ਨਾਲ।
ਉਹ ਭਰਾਵੋ, ਸਾਨੂੰ ਤਾਂ ਭਾਵੇਂ ਬਾਹ ਫੜ ਕੇ ਉਹਦੇ ਵਿੱਚ ਗੋਤੇ ਲਵਾ ਦਿਓ, ਤਾਂ ਵੀ ਨਹੀਂ ਗੁੱਸਾ ਕਰਨਾ।
ਚੱਲੀਏ ਜੀ ਫਿਰ ਇੱਕ ਵਾਰੀ ਪਾਰ ਚੱਲੀਏ ਜੀ।
ਅੱਗੇ ਪਾਰ ਜਾ ਕੇ ਦੇਖੋ, ਇਹ ਸਾਰਾ ਪਾਣੀ ਪਾਣੀ ਅੱਗੇ।
ਪ੍ਰਧਾਨ ਜੀ, ਫਿਰ ਇੱਕ ਝੂਟਾ ਲਈਏ।
ਪਰਲੇ ਪਾਸੇ ਪਾਣੀ
ਪ੍ਰਧਾਨ ਜੀ, ਬੇੜੀ ਤੇ ਝੂਟਾ ਤਾਂ ਲਈਏ।
ਤੇ ਫਿਰ ਸਾਡੇ ਰਾਖਵੇਂ ਕਰਨ ਕੋਈ ਕਰੋ, ਸਾਡੇ ਬਾਰਡਰ ਏਰੀਆ ਬਹੁਤ ਪਿੱਛੇ ਰਹਿ ਜਾਂਦੇ, ਕੋਈ ਟੈਸਟ ਵੀ ਨਹੀਂ ਸਾਡੇ ਕੋਲ ਫਿਰ ਪਾਸ ਹੋਇਆ ਜਾਂਦਾ ਕਿਸੇ ਤਰ੍ਹਾਂ ਦਾ, ਕਿਉਂਕਿ ਅਸੀਂ ਵੈਸੇ ਵੀ ਬੀਏ ਕੋਈ ਐਮਏ ਕਰਕੇ ਫਿਰਦਾ, ਪਰ ਉਹ ਸਾਡੇ ਉੱਥੇ ਮੈਰਿਟ ਲਿਸਟ 'ਚ ਸਾਡੇ ਨਾਮ ਨਹੀਂ ਆਉਂਦੇ।
ਸਰਪੰਚ ਨੂੰ ਅੱਗੇ ਜਾਣ ਦੇਖੋ ਰਾਜੂ।
ਆਰਾਮ ਤੇ ਪਹਿਲਾਂ ਹੋਇਆ ਕਰਦਾ ਸੀ ਕਿ 5 ਕਿਲੋਮੀਟਰ ਬਾਹਰ ਤੇ ਜਾਂ ਤੁਸੀਂ ਆਪਾਂ ਇੰਨਾ ਹੀ ਕਰ ਲਈਏ, ਜ਼ੀਰੋ ਲਾਈਨ ਦੇ ਨਾਲ ਜਿਹਦੀ ਸੜਕ, ਜਿਹਦੀ ਜ਼ਮੀਨ ਲੱਗਦੀ ਹੈ, ਉਹ ਪਿੰਡ ਲੈ ਲਿਆ ਜਾਵੇ, ਦੂਜਾ ਪਿਛਲੇ ਨਾ ਲਓ। ਤੇ ਉਹਨਾਂ ਪਿੰਡਾਂ ਦੇ ਬੱਚਿਆਂ ਨੂੰ ਆਪਾਂ
ਰਾਖਵਾਂ ਕੋਟਾ ਕੋਈ ਪਹਿਲ ਦੇ ਆਧਾਰ ਤੇ ਸਾਨੂੰ
ਬਾਰਡਰ ਏਰੀਏ ਦਾ ਉਹ ਕਰ ਦਈਏ। ਅੱਗੇ ਤੇ ਹੁੰਦਾ ਸੀ 10 ਕਿਲੋਮੀਟਰ ਪਿਛਲੇ ਪਿੰਡਾਂ ਵਾਲੇ ਬਣਾ ਕੇ ਪਹਿਲਾਂ ਆ ਜਾਂਦੇ ਸੀ।
ਪ੍ਰਧਾਨ ਜੀ, ਕੱਲੀ ਆ ਪਾਣੀ ਦੀ ਮਾਰ ਨਹੀਂ, ਸਾਨੂੰ ਜੰਗ ਦੀ ਮਾਰ ਵੀ ਹੁਣੇ ਪਈ ਹੈ। ਉਦੋਂ ਵੀ ਅਸੀਂ ਬੜੇ ਖੱਜਲ ਹੋਏ ਆ।
ਸਾਰਾ ਕੁਝ ਚੱਕ ਕੇ ਲੈ ਗਏ ਜੀ।
ਹੁਣ ਤੁਹਾਡੇ ਸਾਹਮਣੇ ਪਸੀਨਾ ਨਹੀਂ ਸੁੱਕਦਾ, ਸਾਹਮਣੇ ਘਰ ਹੈ, ਇੱਥੋਂ 24 ਘੰਟੇ ਬੱਚੇ ਛੋਟੇ ਛੋਟੇ ਆ, ਬੇੜੀ ਦੇ
ਸਾਡੇ ਜਿਹੜੇ ਜੰਗਲੀ ਜੀਵ
100 ਬੱਚਾ ਹੈ, 100 ਬੱਚਾ ਵੀ ਲੰਘਾਉਣਾ ਬੜਾ ਔਖਾ ਹੈ।
ਰਾਤ ਨੂੰ ਇੱਥੇ ਰਾਤ ਨੂੰ ਬਹੁਤ ਜ਼ਿਆਦਾ ਆਉਂਦੀਆਂ ਨੇ।
ਫਸਲਾਂ ਖਾ ਜਾਂਦੀਆਂ।
ਉਧਰੋਂ
ਫਿਰ ਉਹ ਰਾਤ ਨੂੰ ਲਾਈਟਾਂ ਦਾ ਪ੍ਰਬੰਧ ਕਰਕੇ ਮਸਾਂ ਕਿਤੇ ਰਾਤ 2 ਘੰਟੇ ਕੱਢੀ ਦਾ, ਬਜ਼ੁਰਗ ਤਾਂ ਸਾਰਾ ਜਾਗਦੇ ਹੀ ਰਹਿੰਦੇ। ਫਿਰ ਤੋਂ ਸੂਰਾਂ ਦੀ ਮਾਰ ਪੈ ਗਈ। ਫਿਰ ਪਿੱਛੇ ਜਿਹਾ ਆਪਣੇ ਪਾਕਿਸਤਾਨ ਦਾ ਜਿਹੜਾ ਰੌਲਾ ਪਿਆ, ਉਹਦਾ ਲੜਾਈ ਵਾਲਾ ਬੜਾ ਮਸਲਾ ਬਣਿਆ, ਫਿਰ ਪਿੱਛੇ ਸਾਰਾ ਕੁਝ ਚੱਕ ਕੇ ਜਾਣਾ ਪਿਆ।
ਇਹਨੂੰ ਇਹ ਮਜਬੂਰ ਵਿਚਾਰੇ ਲਾਚਾਰ ਗਰੀਬ ਬਣੇ ਪਏ ਆ।
23 ਦੇ ਵਿੱਚ ਫਸਲਾਂ ਬਰਬਾਦ ਹੋਈਆਂ, ਉਮੀਦ ਸੀਗੀ ਥੋੜੇ ਉੱਪਰ ਉੱਠਾਂਗੇ, ਹੁਣ ਪਿਛਲਾ ਸਾਲ ਥੋੜਾ ਵਧੀਆ ਗਿਆ, ਹੁਣ ਫਿਰ ਉਹੀ ਨੁਕਸਾਨ। ਹੁਣ ਇੱਥੇ ਇੱਕ ਇੱਕ ਘਰ ਦਾ ਇੱਕ ਕਿੱਲੇ ਲੱਖ ਲੱਖ ਦਾ ਨੁਕਸਾਨ ਹੈ। ਕਈਆਂ ਨੇ ਤੇ ਇੱਥੇ 1.5 ਲੱਖ ਠੇਕੇ ਤੇ ਮਤਲਬ ਜ਼ਮੀਨ ਲਾ ਕੇ ਨਾ ਸਬਜ਼ੀਆਂ ਬੀਜੀਆਂ ਇਹ ਮੰਡੀ 'ਚ ਵੇਚਣ ਲਈ, ਸਾਰੀਆਂ।
ਠੇਕੇ ਵਾਲੇ ਨੇ ਠੇਕਾ ਮਾਫ ਨਹੀਂ ਕਰਨਾ ਜੀ। ਸਾਡਾ ਜਿਹੜਾ ਰੇਹ ਸਪਰੇਅ ਵਾਲਾ ਹੈ, ਉਹਨੇ ਸਾਡਾ ਪੈਸਾ ਨਹੀਂ ਛੱਡਣਾ।
ਠੇਕਾ ਇਸ ਵਾਸਤੇ ਜ਼ਿਆਦਾ ਵੱਧ ਜ਼ਮੀਨ ਚੰਗੀ ਹੈ।
ਉਹਨੇ ਵੀ ਲੈਣਾ ਜੀ। ਜਿਹੜਾ ਦੁਕਾਨ ਤੋਂ ਕੋਈ ਸੌਦਾ ਧਾਰਾ ਲਿਆ, ਉਹਨੇ ਵੀ ਮੰਗਣੇ ਆ। ਉਹਨਾਂ ਨੇ ਛੱਡਣੇ, ਪਰ ਸਾਡੇ ਲੈ ਗਿਆ, ਸਾਡੇ ਲੈ ਗਿਆ ਰਾਤ।
ਇੱਕ ਪਰਿਵਾਰ ਹੈ, ਉਹਨੇ 1,60,000 ਦਾ ਕਿੱਲਾ ਲਿਆ ਵੀ ਚਲੋ ਸਬਜ਼ੀਆਂ ਬੀਜ ਕੇ ਕਮਾਊਂਗਾ, ਸਾਰਾ ਨੁਕਸਾਨ ਹੋ ਗਿਆ। ਹਰ ਵਾਰੀ 55 ਤੋਂ ਲੱਗੇ ਦਾਦੇ ਪੜਦਾਦੇ ਨਹੀਂ ਉਤਾਂ ਹੋਏ ਨਾ, 88 'ਚ ਫਿਰ ਮਾਰ ਪੈ ਗਈ, 95 'ਚ ਸਾਡੇ ਜਨਮਾਂ ਤੇ ਤਾਂ ਪੂਰਾ ਫਿਰ 23 'ਚ ਫਿਰ ਇੱਕ ਸਾਨੂੰ ਇਹ ਹੁੰਦਾ ਵੀ ਚੱਲ ਅਗਲੇ ਸਾਲ ਫਸਲ ਵਧੀਆ, ਧੀਆਂ ਭੈਣਾਂ ਦੇ ਵਿਆਹ ਕੀਤੇ, ਉੱਥੇ ਜਾ ਕੇ ਕਰਜ਼ੇ 'ਚ ਵੜ ਜੀਦਾ, ਫਿਰ ਪਾਣੀ ਆ ਜਾਂਦਾ।
ਇੱਕ ਅੱਧਾ ਸਾਲ ਇਹੋ ਜਿਹਾ ਲੱਗਦਾ ਨਾਲ ਫਿਰ।
24।
ਚਲੋ, ਇਹਦਾ ਕੋਈ ਨਾ ਪੱਕਾ ਹੱਲ ਕਰਾਂਗੇ।
ਹਰ ਇੱਕ ਘਰ ਦਾ ਲਿਮਟਾਂ ਚੱਲਦੀਆਂ ਪਈਆਂ ਨੇ।
ਰੇਟ ਮਿਲ ਜਾਣਾ ਸੀ ਸਾਨੂੰ ਰੇਟ
ਪ੍ਰਧਾਨ ਜੀ, ਇੱਕ ਲਾਸਟ ਬੇਨਤੀ ਹੈ, ਤੁਹਾਡੇ ਕਹਿਣ ਤੇ ਅਸੀਂ ਇੱਕ ਸਾਲ ਹੋਰ ਵੇਟ ਕਰ ਲੈਂਦੇ ਹਾਂ, 1.5 ਸਾਲ, 2 ਸਾਲ ਵੀ ਕਰ ਲੈਂਦੇ ਹਾਂ।
ਇਲਾਜ ਕਰਾਂਗੇ। ਸਰਕਾਰ ਆਉਣ ਤੇ
ਇੱਕ ਅੱਧੀ ਮਾਰ ਹੋਰ ਵੀ ਅਸੀਂ ਪੈ ਗਈ, ਝੱਲ ਲਾਂਗੇ, ਪਰ ਜਦੋਂ ਸਮਾਂ ਆਏ ਨਾ ਪ੍ਰਧਾਨ ਜੀ, ਆਖੀ ਵੇਖ ਲਓ ਤੇ ਦਿਲ ਤੇ ਲਿਖ ਲਓ, ਇਹ ਹੋਣਾ ਚਾਹੀਦਾ ਜੀ ਸਾਡਾ ਇੱਕ ਇੱਕ ਪੁਲ ਵਾਲਾ।
ਇਹ ਹੱਲ ਜ਼ਰੂਰ ਹੋਣਾ
ਇਹਨੂੰ ਇੰਡੀਆ ਦਾ ਪਿੰਡ ਹੀ ਮੰਨਿਆ
ਕੋਈ ਕੰਮ ਨਹੀਂ ਇੰਨੇ ਤੇ
ਹੋਣਾ ਚਾਹੀਦਾ ਜੀ, ਆਹੀ ਫਰਿਆਦ।
ਠੀਕ ਹੈ। ਇਹ ਬਾਰਡਰ ਹੈ ਜਿਹੜੇ ਨੇ ਜਿਹੜਾ ਬਾਰਡਰ ਤੇ ਰਹਿਣ ਵਾਲੇ, ਅਸੀਂ ਹੁਣ ਫੌਜ ਆਂਦੀ, ਅਸੀਂ ਪੂਰੀ ਮਦਦ ਉਹਨਾਂ ਦੀ ਕਰਦੇ।
ਯਾਰ, ਆਰਾਮ ਨਾਲ ਨਿਕਲ ਜਾਓ ਹੌਲੀ ਹੌਲੀ, ਇਹਦੇ ਵਿੱਚ ਹੀ ਵੱਜਣਾ ਹੈ।
15 ਅਗਸਤ ਨੂੰ।
ਕੱਲੀ ਚਾਹ ਪੀ ਗਿਆ।
ਕਿੱਥੇ?
ਲੇਟ ਲੇਟ
ਜਿਹੜਾ ਸਰਪੰਚ ਹੈ ਨਾ, ਇਹ ਬੜਾ ਤੇਜ਼। ਗੱਲਾਂ ਗੱਲਾਂ ਚ ਕਹਿੰਦਾ ਦਿਲ ਤੇ ਲਿਖ ਲਓ ਸਾਰੀਆਂ, ਨਾਲ ਕਹਿੰਦਾ ਵੀ ਇਹ ਕੰਜਰਾਂ ਦੇ ਬੂਟ ਅਜੇ ਗਿੱਲੇ ਨਹੀਂ, ਚਾਹ ਪੀ ਗਏ।
ਪਾਣੀ ਚੱਲਦੇ।
ਚਲ ਇੱਧਰ ਵੇਖੋ, ਸਾਈਡ ਦੇ ਉੱਪਰ।
ਪ੍ਰਧਾਨ ਜੀ।
ਪ੍ਰਧਾਨ ਜੀ, ਇੱਥੇ ਖੜ੍ਹੋ।
ਐਮਪੀ ਸਾਹਿਬ, ਆ ਜਾਓ ਅੱਗੇ। ਇੱਕ ਤੁਹਾਡੇ ਤੋਂ ਵੀ ਸਵਾਲ ਪੁੱਛਣਾ ਹੈ, ਉਹ ਵੀ ਬੜਾ ਜ਼ਰੂਰੀ ਹੈ।
ਤੁਸੀਂ ਤਾਂ ਪਹਿਲਾਂ ਹੀ ਤਿਆਰੀ ਕਰਕੇ ਰੱਖਦੇ ਹੋ ਵੀ ਅੱਜ ਕਿਵੇਂ ਇਹਨਾਂ ਨੂੰ ਭਜਾਉਣਾ ਹੈ।
ਨਹੀਂ ਨਹੀਂ ਸਰ।
ਇੱਕ ਮਿੰਟ।
ਜੀ ਪ੍ਰਧਾਨ ਜੀ, ਅੱਜ ਤੁਸੀਂ ਜਲਾਲਾਬਾਦ ਹਲਕੇ ਦੇ ਵਿੱਚੋਂ, ਪਹਿਲਾਂ ਫਿਰੋਜ਼ਪੁਰ ਵੀ ਗਏ, ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰ ਰਹੇ ਹੋ, ਜਲਾਲਾਬਾਦ ਹਲਕੇ ਪਹੁੰਚੇ, ਆਤੂ ਵਾਲੇ ਪਿੰਡ, ਸਥਿਤੀ ਤੁਸੀਂ ਦੇਖ ਲਈ, ਕੀ ਕਹਿਣਾ ਹੈ?
ਯਾਰ ਦੇਖੋ, ਜਿਸ ਪ੍ਰਕਾਰ ਦੇ ਮੈਂ ਹਾਲਾਤ ਵੇਖ ਕੇ ਆਇਆ, ਐਵੇਂ ਕਈ ਵਾਰੀ ਸਾਡੇ ਵਰਗੇ ਇੱਧਰ ਉੱਧਰ ਦੀਆਂ ਗੱਲਾਂ ਜਦੋਂ ਕਰਦੇ ਆ ਤੇ ਫਿਰ ਲੋਕ ਅਗਲੀ ਵਾਰੀ ਫੇਰ ਸਾਥੋਂ ਸਵਾਲ ਕਰਦੇ ਆ, ਕਿਉਂਕਿ ਪਾਣੀ ਤਾਂ ਆਏ ਸਾਲ ਆ ਜਾਂਦਾ ਹੈ। ਸੋ ਮੈਨੂੰ ਲੱਗਦਾ ਕਿ ਮੈਂ ਦੋ ਵਾਰੀ ਐਵੇਂ ਦੌਰਾ ਕੀਤਾ ਹੈ, 2023 ਚ ਵੀ ਤੇ ਹੁਣ ਵੀ। ਲੋਕਾਂ ਦੇ ਹਾਲਾਤ ਬੜੇ ਨਾਜ਼ੁਕ ਨੇ। ਮੈਂ ਦਰਿਆ ਤੇ ਜਾ ਕੇ ਆਇਆ ਖਡੂਰ ਸਾਹਿਬ, ਜਿਹੜੀਆਂ ਦਰਿਆ ਦੀਆਂ ਜ਼ਮੀਨਾਂ, ਉੱਥੇ ਕਈ ਥਾਵਾਂ ਤੇ ਬੈਂਕ ਲੋਨ ਦੇਣੋਂ ਬੰਦ ਕਰ ਗਿਆ, ਉਹਨਾਂ ਨੂੰ ਲੋਨ ਵੀ ਬੰਦ ਕਰਤਾ। ਇਹ ਵੀ ਅਸੀਂ ਪਾਰਲੀਮੈਂਟ 'ਚ ਆਵਾਜ਼ ਚੁੱਕਾਂਗੇ, ਕੱਲ੍ਹ ਹੀ ਮੈਨੂੰ ਪਤਾ ਲੱਗਿਆ। ਹੁਣ ਆਏ ਵਾਰੀ ਜਿਹੜੀ ਮਾਰ ਹੈ, ਇਹਦਾ ਪੁਖਤਾ ਇੰਤਜ਼ਾਮਾਤ ਸਰਕਾਰ ਨੂੰ ਕਰਨਾ ਚਾਹੀਦਾ ਹੈ। ਕੇਂਦਰ ਸਰਕਾਰ ਨਾਲ ਮਿਲੇ, ਜਿੱਥੇ ਤਾਂ ਦਰਿਆਵਾਂ ਦੀਆਂ ਜ਼ਮੀਨਾਂ ਹੈ, ਜਾਂ ਤਾਂ ਜਿੱਥੇ ਜਿੱਥੇ ਦਰਿਆ ਫੈਲ ਗਿਆ ਉਹ ਜ਼ਮੀਨਾਂ ਅਕਵਾਇਰ ਕਰ ਲੈਣ, ਜਾਂ ਉਹਦੀ ਖੁਦਾਈ ਕਰ ਲੈਣ, ਜਾਂ ਪੱਕੇ ਤੌਰ ਤੇ ਜਿਹੜੀਆਂ ਜ਼ਮੀਨਾਂ ਨੂੰ ਮਾਰ ਪੈਂਦੀ ਹੈ, ਇਹਦਾ ਪੱਕਾ ਇੱਕ ਗੱਲ ਹੋਵੇ, ਬਾਰਡਰ ਏਰੀਆ ਫੰਡ ਜਾਂ ਜਿਹੜੀਆਂ ਇਸ ਤਰ੍ਹਾਂ ਫਲੱਡ ਅਫੈਕਟਡ ਜਿਹੜੇ ਪਿੰਡ ਹੈਗੇ ਆ, ਜ਼ਮੀਨਾਂ ਹੈ, ਉਹਨਾਂ ਨੂੰ ਚੈੱਕ ਕਰ ਲਿਆ ਜਾਵੇ ਗਰਦੌਰੀ ਤੋਂ, ਗਰਦਾਵਰੀ ਤੋਂ ਬਾਅਦ ਉਹਨਾਂ ਨੂੰ ਪੱਕਾ 20,000 ਰੁਪਿਆ ਜਾਂ 15,000 ਜਾਂ 25,000 ਸਾਲ ਦਾ ਆ ਜੇ, ਫਲੱਡ ਆ ਜੇ ਨਾ ਆ ਜੇ, ਜੇ ਤੁਸੀਂ ਨਹੀਂ ਅੱਗੇ ਉੱਤਾ ਕਰਨਾ, ਤਾਂ ਜੋ ਉਹਦੇ ਨਾਲ ਉਹਦਾ ਰੋਜ਼ਗਾਰ ਚੱਲਦਾ ਰਹੇ। ਜਾਂ ਅਕਵਾਇਰ ਕਰ ਲਓ ਜ਼ਮੀਨਾਂ। ਹੁਣ ਜਾਂ ਇੱਥੇ ਜਿਹੜੀ ਆ ਮੈਂ ਦੇਖਿਆ ਇਹਦੀ ਸਥਿਤੀ, ਇੱਥੇ ਤਾਂ ਵਿਦਆਊਟ ਡਰੇਨ ਕੱਢੇ ਤੋਂ ਬਿਨਾਂ ਇਹਦਾ ਕੋਈ ਹੱਲ ਹੀ ਨਹੀਂਗਾ। ਥੋੜਾ ਪਾਣੀ ਕਿੱਥੇ ਕੱਢੋਗੇ ਤੁਸੀਂ?
ਇਹ ਜ਼ਮੀਨ ਥੋੜੀ ਪੰਜਾਬ ਸਰਕਾਰ ਐਕਵਾਇਰ ਕਰਕੇ ਇਹ ਡਰੇਨ ਵਾਲਾ ਜਿਹੜਾ ਛੋਟਾ ਕੰਮ ਹੈ, ਇਹ ਪੰਜਾਬ ਗਵਰਨਮੈਂਟ ਵੀ ਕਰ ਸਕਦੀ ਹੈ।
ਜੀ।
ਦਰਿਆ ਦਾ ਕੰਮ ਕੇਂਦਰ ਸਰਕਾਰ ਨਾਲ ਰਲ ਕੇ ਕੀਤਾ ਜਾ ਸਕਦਾ ਹੈ। ਨਹੀਂ ਤਾਂ ਐਵੇਂ ਫਾਲਤੂ ਗੱਲਾਂ, ਜਦੋਂ ਫਲੱਡ ਆ ਜਾਂਦਾ ਉਦੋਂ ਮੇਰੇ ਵਰਗਾ ਆ ਜਾਂਦਾ, ਚਾਰ ਗੱਲਾਂ ਸੁਣਾ ਕੇ ਮੁੜ ਜਾਂਦਾ ਹੈ।
ਜੀ।
ਪਰ ਹਾਂ, ਜਿੰਨੀ ਕੁ ਤਿਲ ਫੁੱਲ ਭੇਟਾ ਜਿਹੜੇ ਲੀਡਰ ਸਾਹਿਬਾਨ ਨੇ, ਘੁਬਾਇਆ ਸਾਹਿਬ ਨੇ ਤੇ ਹੋਰ ਲੀਡਰ ਨੇ, ਉਹ ਸਾਰੇ ਆਪਦੀ ਕੋਈ ਜੇਬ ਚੋਂ, ਕੋਈ ਆਸੇ ਪਾਸਿਓਂ ਜਾਂ ਜੋ ਵੀ ਮਦਦ ਕਰਦੇ ਹੈ, ਵਿਕਾਸ ਵਾਸਤੇ ਵੀ ਕਰਦੇ ਹੈ ਤੇ ਵੈਸੇ ਵੀ ਕਰਦੇ ਹੈ, ਜਿੰਨਾ ਕੁ ਹੋ ਸਕਦਾ, ਪਰ ਸਾਰਿਆਂ ਦਾ ਮੁਆਵਜ਼ਾ ਵੀ ਨਹੀਂ ਦੇ ਸਕਦੇ ਆਪਦੀ ਜੇਬ ਚੋਂ। ਸੋ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਮੈਂ, ਘੁਬਾਇਆ ਸਾਹਿਬ, ਅਸੀਂ ਇਹ ਅੱਜ ਹੀ ਮਨ ਬਣਾਇਆ, ਕੱਲ੍ਹ ਵੀ ਗੱਲ ਹੋਈ ਸੀ ਵੀ ਵਾਟਰ ਰਿਸੋਰਸਸ ਮਿਨਿਸਟਰ ਨੂੰ ਮਿਲਾਂਗੇ।
ਜੀ।
ਇਹ ਪੰਜਾਬ ਦੀ ਗੰਭੀਰ ਸਮੱਸਿਆ ਹੈ।
ਜੀ।
ਤੇ ਇਹਦੇ ਬਾਰੇ ਵੀ ਆ ਜਿੱਥੇ ਜਿੱਥੇ ਹੈਗਾ ਸਰਕਾਰ ਨਾਲ ਗੱਲ ਕਰਕੇ ਵਿਧਾਨ ਸਭਾ 'ਚ ਵੀ, ਵੈਸੇ ਵੀ ਜਦੋਂ ਆਉਂਦੀ ਹੈ ਸਾਡਾ, ਤੇ ਡਰੇਨੇਜ ਵਾਲਾ ਕੰਮ ਕਰਕੇ ਇਰੀਗੇਸ਼ਨ ਡਿਪਾਰਟਮੈਂਟ ਤੋਂ ਇੱਥੇ ਕੋਈ ਡਰੇਨ ਬਣ ਜੇ ਤਾਂ ਚੰਗਾ ਫਾਇਦਾ ਹੋ ਜਿਹੜਾ 20,000 ਰੁਪਇਆ ਮੁਆਵਜ਼ੇ ਦੀ ਗੱਲ ਹੈ, ਇਹ ਕੋਈ ਇਹਦੇ ਵਿੱਚ ਕੋਈ 60-40 ਦੀ ਰੇਸ਼ੋ ਹੋ ਜੇ
ਵੜਿੰਗ ਸਾਹਿਬ, ਪਹਿਲਾਂ ਵੀ
ਜੀ।
ਵੀ ਜੇ 60% ਕੇਂਦਰ ਸਰਕਾਰ ਦੇ ਦੇ, 40% ਪੰਜਾਬ ਸਰਕਾਰ ਦੇ ਦੇ, ਜੇ ਫਲੱਡ ਅਫੈਕਟਡ ਜਦੋਂ ਹੁੰਦਾ ਹੈ ਤੇ ਇਹਦੇ ਨਾਲ ਕਾਫੀ ਰਾਹਤ ਮਿਲ ਜੂਗੀ।
ਜੀ।
ਨਹੀਂ ਤਾਂ ਇਹਨਾਂ ਨੂੰ 2500 ਰੁਪਇਆ ਆ ਗਿਆ, ਕਿਸੇ ਨੂੰ 5000 ਆ ਗਿਆ, ਕਿਸੇ ਨੂੰ 7000 ਆ ਗਿਆ, ਉਹਦੇ ਨਾਲ ਤਾਂ ਅਗਲੇ ਦੀ ਗੱਲ ਬਣਦੀ ਨਹੀਂ।
ਜੀ।
ਸੈਕਿੰਡ, ਇਹ ਵੀ ਪਾਲਿਸੀ ਲੈ ਕੇ ਆਵੇ ਕਿ ਜਿਹੜਾ ਪਾਣੀ ਦੇ ਨਾਲ, ਮੈਨੂੰ ਘੁਬਾਇਆ ਸਾਹਿਬ ਦੱਸ ਰਹੇ ਸੀ, ਰੇਤਾ ਆ ਜਾਂਦਾ ਵਾਹਣਾਂ ਦੇ ਵਿੱਚ ਚੱਕਣ ਵੇਲੇ, ਉਦੋਂ ਇੱਥੇ ਕੋਈ ਅਫਸਰ ਉਫਸਰ ਆ ਜਾਂਦੇ ਵੀ ਰੇਤਾ ਨਹੀਂ ਚੱਕ ਸਕਦੇ। ਉਹ ਉਹਨਾਂ ਨੂੰ ਕਹਿਣ ਵੀ ਉਹ ਤੁਹਾਡਾ ਮਾਲਕੀ ਹੈ, ਰੇਤਾ ਚੱਕੋ, ਜਿੱਥੇ ਵੇਚਣਾ ਵੇਚ ਲਓ, ਜੋ ਮਰਜ਼ੀ ਕਰੋ, ਲੇਕਿਨ ਆਪਦੀ ਜ਼ਮੀਨ ਸਵਾਰੋ, ਤੁਹਾਨੂੰ ਕੋਈ ਬੁਲਾਵੇਗਾ ਨਹੀਂ।
ਜੀ।
ਕਿਉਂਕਿ ਇੱਕ ਤਾਂ ਉਹਦੀ ਜ਼ਮੀਨ ਉਹ ਹੋ ਜਾਂਦੀ ਹੈ, ਉਹਦੇ ਵਿੱਚ ਆ ਕੇ ਰੇਤਾ ਆ ਜਾਂਦਾ, ਉੱਤੋਂ ਅਫਸਰ ਆ ਜਾਂਦਾ ਵੀ ਰੇਤਾ ਤੁਸੀਂ ਚੱਕ ਨਹੀਂ ਸਕਦੇ। ਕਮਾਲ ਹੈ, ਕਿਵੇਂ ਨਹੀਂ ਚੱਕ ਸਕਦੇ? ਇਸ ਵਾਰੀ ਅਸੀਂ ਨਿਰਣੇ ਲਿਆ, ਜੇ ਸਰਕਾਰ ਨੇ ਐਸਾ ਕੁਝ ਕੀਤਾ, ਮੈਂ ਤੇ ਘੁਬਾਇਆ ਸਾਹਿਬ ਤੇ ਸਮੁੱਚੀ ਲੀਡਰਸ਼ਿਪ ਆ ਕੇ ਡਾਂਗ ਫੜ ਕੇ ਲੜਾਈ ਲੜਾਂਗੇ। ਲੋਕਾਂ ਨੂੰ ਕਹਾਂਗੇ ਆਪਦੀ ਜ਼ਮੀਨ ਸਵਾਰੋ ਤੇ ਕਿਉਂਕਿ ਅਗਲੀ ਕਣਕ ਅਸੀਂ ਬੀਜ ਸਕੀਏ।
ਵੜਿੰਗ ਸਾਹਿਬ, ਤੁਹਾਡੀ ਸਰਕਾਰ ਪਹਿਲਾਂ ਵੀ ਰਹੀ ਹੈ ਕਾਂਗਰਸ ਪੰਜਾਬ ਦੇ ਵਿੱਚ, ਉਦੋਂ ਇਹ ਮਸਲੇ ਤੇ ਹੱਲ ਕਰਨ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ ਗਈ? ਉਦੋਂ ਜਿਹੜੀ ਰੇਤੇ ਵਾਲੀ ਉਦੋਂ ਕਿਉਂ ਨਹੀਂ ਤੁਸੀਂ ਇਹ ਕੰਮ ਕੀਤੇ?
ਕਿਉਂਕਿ ਇਹ ਮਾਰ ਤਾਂ ਬਹੁਤ ਸਮੇਂ ਤੋਂ ਪਹਿਲਾਂ ਦੀ ਪੈ ਰਹੀ ਹੈ।
ਸੋ ਬ੍ਰਦਰ, ਬਹੁਤ ਸਾਰੀਆਂ ਗੱਲਾਂ ਤੁਹਾਨੂੰ ਕੁਝ ਕੁਝ ਪਤਾ ਨਹੀਂ ਹੁੰਦੀਆਂ ਤੇ ਬਹੁਤ ਵਾਰੀ ਸਰਕਾਰਾਂ ਕਰਦੀਆਂ ਨਹੀਂ।
ਜੀ।
ਜੇ ਸਾਡੀ ਸਰਕਾਰ ਨੇ ਕੀਤਾ ਹੁੰਦਾ ਤੇ ਫਿਰ ਜਲਾਲਾਬਾਦ ਅਸੀਂ ਜਿੱਤਦੇ, ਫਿਰ ਝਾੜੂ ਨਾ ਜਿੱਤਦਾ।
ਜੀ।
ਤੂੰ ਇਹ ਪੁੱਛਣਾ ਚਾਹੁੰਦਾ ਸੀ, ਮੈਂ ਕਾਕਾ ਤੈਨੂੰ ਸਿੱਧਾ ਸਿੱਧਾ ਦੱਸਦਾ, ਕਿਉਂਕਿ ਮੈਂ ਲੁਕੋ ਤੇ ਝੂਠ ਨਹੀਂ ਬੋਲਦਾ। ਬਿਲਕੁਲ ਇਹ ਗੱਲ ਹੈ, ਅਮਰਿੰਦਰ ਸਿੰਘ ਨੇ ਜੇ ਕੋਈ ਕੀਤਾ ਹੁੰਦਾ ਤੇ ਅੱਜ ਅਮਰਿੰਦਰ ਸਿੰਘ ਕੋਹਲੀ ਤੋਂ ਨਾ ਹਾਰਦਾ।
ਜੀ।
ਕਹਿਣ ਦਾ ਮਤਲਬ ਇਹ ਹੈ ਕਿ ਜਿਹੜਾ ਕੰਮ ਕਰੂਗਾ ਲੋਕ ਉਹਨੂੰ ਯਾਦ ਰੱਖਣਗੇ। ਸਾਡੀਆਂ ਸਰਕਾਰਾਂ ਵੇਲੇ ਵੀ ਗਲਤੀਆਂ ਹੋਈਆਂ। ਇਹਦਾ ਇੱਕ ਮੁੱਖ ਕਾਰਨ ਵੀ ਹੈ ਪੰਜਾਬ ਦਾ, ਇਹਦੇ ਤੇ ਕਰਜ਼ਾ ਬਹੁਤ ਹੈ। ਪੰਜਾਬ ਕੋਲੇ ਵਾਧੂ ਪੈਸਾ ਨਹੀਂ ਹੈ, ਕਿਉਂਕਿ ਪੰਜਾਬ ਦਾ ਪੈਸਾ ਜਿਹੜੇ ਅਣਜਾਣ ਲੋਕਾਂ ਨੇ ਵੰਡਤਾ ਇੱਧਰ ਉੱਧਰ, ਉੱਥੇ ਵੰਡਤਾ, ਉੱਥੇ ਵੰਡਤਾ। ਜਿਹੜੇ ਕੰਮ ਅਸਲ ਵਿੱਚ ਕਰਨ ਵਾਲੇ ਸੀ, ਇਹਨਾਂ ਨੂੰ ਫ੍ਰੀ ਵਾਲੇ ਕੰਮ ਚ ਲਾਤਾ, ਪਰ ਇਹਨਾਂ ਦੀ ਜ਼ਮੀਨ ਦਾ ਹੱਲ ਨਹੀਂ ਕੱਢ ਕੇ ਦੱਸਿਆ ਵੀ ਤੁਹਾਡੀ ਜ਼ਮੀਨ ਨਹੀਂ ਅਸੀਂ ਮਰਨ ਦਿੰਦੇ, ਪਰ ਆਹ ਚੀਜ਼ ਅਸੀਂ ਤੁਹਾਨੂੰ ਫ੍ਰੀ ਨਹੀਂ ਦੇਣੀ।
ਜੀ।
ਪੈਸਾ ਤਾਂ ਖਤਮ ਹੋ ਗਿਆ।
ਸਕੂਲ ਰਿਪੇਅਰ ਹੋਣੋਂ ਰਹਿ ਗਏ, ਹਸਪਤਾਲਾਂ 'ਚ ਸਾਡੇ ਕੋਲ ਡਾਕਟਰ ਹੈ ਨਹੀਂ। ਉਹਦਾ ਕਾਰਨ ਇਹ ਸੀ, ਅਸੀਂ ਹੋਰ ਪਾਸੇ ਪਬਲਿਕ ਨੂੰ ਲਾਤਾ, ਜਿਹੜਾ ਕਿ ਸਾਨੂੰ ਚੰਗੇ ਵਾਲੇ ਪਾਸੇ, ਸਾਨੂੰ ਨੌਕਰੀ ਦੇਣੀ ਚਾਹੀਦੀ ਹੈ, ਹਸਪਤਾਲ ਪੂਰੇ ਕਰਨੇ ਚਾਹੀਦੇ ਹੈ, ਸਾਨੂੰ ਸਕੂਲ ਪੂਰੇ ਕਰਨੇ ਚਾਹੀਦੇ ਹੈ, ਸਾਨੂੰ ਪੁਲਿਸ ਪੂਰੀ ਕਰਨੀ ਚਾਹੀਦੀ ਹੈ, ਸਾਨੂੰ ਆਰਮੀ ਪੂਰੀ ਕਰਨੀ ਚਾਹੀਦੀ ਹੈ। ਲੱਖ ਲੱਖ ਵੈਕੈਂਸੀ ਪਈ ਹੈ, ਸਾਡੇ ਕੋਲ ਪੈਸਾ ਹੈ ਨਹੀਂ ਦੇਣ ਨੂੰ, ਕਿਉਂਕਿ 40,000 ਰੁਪਇਆ ਨੂੰ ਮਹੀਨੇ ਦਾ ਦੇਣਾ ਪਊ, ਉਹ ਕਿੱਥੋਂ ਦੇਣਾ ਹੈ? ਸੋ ਇਹ
ਤੁਸੀਂ ਫ੍ਰੀ ਵਾਲੀ ਗੱਲ ਕੀਤੀ ਹੈ, ਆਮ ਆਦਮੀ ਪਾਰਟੀ ਵਾਲੇ ਕਹਿੰਦੇ ਨੇ ਕਿ ਵੜਿੰਗ ਸਾਹਿਬ ਕਿਰਾਇਆ ਫ੍ਰੀ ਕਰ ਗਏ ਨੇ ਔਰਤਾਂ ਦਾ, ਜਿਹਦੇ ਨਾਲ ਆਪਣੇ ਰੋਡਵੇਜ਼ ਘਾਟੇ ਚੱਲ ਰਹੀ ਹੈ।
ਤੁਹਾਨੂੰ ਨਹੀਂ ਪਤਾ, ਤੁਹਾਨੂੰ ਇੱਕ ਗੱਲ ਦੱਸ ਦਿਆਂ, ਆਮ ਆਦਮੀ ਪਾਰਟੀ ਨੂੰ ਪਤਾ ਨਹੀਂ ਜਾਂ ਅਣਜਾਣ ਲੋਕਾਂ ਨੂੰ ਨਹੀਂ ਪਤਾ, ਤੁਹਾਨੂੰ ਨਹੀਂ ਪਤਾ, ਜਦੋਂ ਟਰਾਂਸਪੋਰਟ ਚੱਲਦੀ ਸੀ ਸਾਡੀ ਨਾ ਜੀ ਸਰਦਾਰ ਸਾਹਿਬ, ਉਦੋਂ ਅਕਾਲੀ ਦਲ ਦੀ ਟਰਾਂਸਪੋਰਟ ਦਾ ਬੋਲਬਾਲਾ ਸੀਗਾ। ਸਾਡੀ 'ਚ ਨਾ ਤਾਂ ਬੰਦਾ ਚੜ੍ਹਦਾ ਸੀ, ਨਾ ਬੁੜ੍ਹੀ ਚੜ੍ਹਦੀ ਸੀ। ਧਿਆਨ ਸੁਣ ਲਓ ਮੇਰੀ ਗੱਲ, ਕਿਉਂਕਿ ਸਾਡੀਆਂ ਬੱਸਾਂ ਬਹੁਤ ਮਾੜੀਆਂ ਸੀ, ਬੁਰੇ ਹਾਲ ਸੀਗਾ ਬੰਦਾ। ਹੁਣ ਅਸੀਂ ਫ੍ਰੀ ਦੇ ਪਿੱਛੇ ਵੀ ਇੱਕ ਸਕੀਮ ਸੀਗੀ ਨਾਲ ਅੱਜ ਨੂੰ। ਹੁਣ ਜਦੋਂ ਲੇਡੀਜ਼ ਚੜ੍ਹਦੀ ਹੈ, ਸਾਨੂੰ ਬੰਦੇ ਦਾ ਕਿਰਾਇਆ ਆ ਜਾਂਦਾ ਹੈ। ਸਾਡੀ ਉਲਟਾ ਪ੍ਰੋਫਿਟ 'ਚ, ਜਦੋਂ ਮੈਂ ਆਇਆ ਸੀਗਾ ਟਰਾਂਸਪੋਰਟ 'ਚ, 55 ਲੱਖ ਸਾਡੀ ਡੇਲੀ ਸੀ ਸਰਦਾਰ ਸਾਹਿਬ, 2 ਮਹੀਨਿਆਂ ਵਿੱਚ 1 ਕਰੋੜ 25 ਲੱਖ ਮੈਂ ਡੇਲੀ ਕਰਤੀ ਸੀ। ਇਹ ਵਿਲ ਹੋਣੀ ਚਾਹੀਦੀ ਹੈ, ਮੁਨਾਫੇ 'ਚ ਕਰਤੀ ਸੀ ਟਰਾਂਸਪੋਰਟ। ਤੇ ਜੇ ਤੁਸੀਂ ਇਹ ਸਰਮਾਏਦਾਰਾਂ ਦੀਆਂ ਬੱਸਾਂ ਉਵੇਂ ਹੀ ਚੱਲਣਗੀਆਂ, ਫਿਰ ਕਿੱਦਾਂ ਹੋਏਗਾ? ਉਸ ਫ੍ਰੀ ਦੇ ਨਾਲ ਗਰੀਬ ਨੂੰ, ਲੇਡੀਜ਼ ਨੂੰ ਫਾਇਦਾ ਹੋਇਆ ਤੇ ਉਹ ਜਿਹੜਾ ਬੰਦਾ ਤੇ ਬੁੜ੍ਹੀ ਦੋਨੋਂ ਨਹੀਂ ਚੜ੍ਹ ਰਹੇ ਸੀ ਸਾਡੀ ਬੱਸ 'ਚ, ਨਾਲ ਹੁਣ ਫ੍ਰੀ ਦੀ ਟਿਕਟ ਦੇ ਨਾਲ ਉਹਦਾ ਘਰ ਵਾਲਾ ਸਾਨੂੰ ਟਿਕਟ ਦੇ ਪੈਸੇ ਦੇ ਕੇ ਚੜ੍ਹਦਾ। ਸਾਡੀ ਜਿਹੜਾ ਟਾਇਰ ਚੱਲ ਰਹੇ ਨਹੀਂ, ਟਾਇਰ ਵੀ ਬੰਦ ਹੋ ਜਾਂਦੇ।
ਜੀ, ਤੁਸੀਂ ਪੰਜਾਬ 'ਚ ਸ਼ੇਰ ਸਿੰਘ ਘੁਬਾਇਆ ਸਾਹਿਬ ਵੀ ਖੜੇ ਨੇ, ਮੈਂਬਰ ਪਾਰਲੀਮੈਂਟ, ਤੁਸੀਂ ਵੀ ਹੋ, ਰਿਪਰੈਜ਼ੈਂਟ ਕਰੋਗੇ ਇਹਨਾਂ ਲੋਕਾਂ ਦੀਆਂ ਦਿੱਕਤਾਂ ਸੈਂਟਰ ਦੇ ਵਿੱਚ?
ਮੈਂ ਤੇ ਘੁਬਾਇਆ ਸਾਹਿਬ ਵੀ ਹਮੇਸ਼ਾ ਬਾਰਡਰ ਦੇ ਬਾਰੇ ਬੋਲਦੇ ਹੀ ਰਹਿੰਦੇ ਲੜ ਲੁੜ ਕੇ, ਕਿਉਂਕਿ ਉੱਥੇ ਇੱਕ ਹੋਰ ਰੌਲਾ ਪੈ ਗਿਆ। ਮੈਨੂੰ ਤਾਂ ਐਤਕੀ ਪਤਾ ਲੱਗਿਆ, ਘੁਬਾਇਆ ਸਾਹਿਬ ਤੋਂ ਪਹਿਲਾਂ ਦਾ ਪਤਾ। ਉੱਥੇ ਬਾਈ ਜੀ ਡੱਬੇ 'ਚ ਸਵਾਲ ਪਾਉਣੇ ਪੈਂਦੇ ਆ, 20 ਸਵਾਲ। 550 ਅਸੀਂ ਐਮਪੀ ਹਾਂ ਤੇ 20 ਸਵਾਲ ਸਾਡੇ ਡੱਬੇ 'ਚ ਪੈਂਦੇ ਆ। 20 ਸਵਾਲ ਤੇ 20 ਜ਼ੀਰੋ ਆਵਰ, ਯਾਨੀ ਕਿ 40। ਉਹ ਲਾਟਰੀ ਨਿਕਲਦੀ ਹੈ ਰੋਜ਼ ਤੜਕੇ। ਜੇ ਤਾਂ ਲਾਟਰੀ ਆ ਜੇ ਸਾਨੂੰ ਤਾਂ ਅਸੀਂ ਬੋਲ ਸਕਦੇ ਹਾਂ, ਤੇ ਜੇ ਲਾਟਰੀ ਨਾ ਆਵੇ ਤਾਂ ਅਸੀਂ ਬੋਲ ਹੀ ਨਹੀਂ ਸਕਦੇ। ਇਹ ਤਾਂ ਲੜ ਕੇ ਸਾਡੇ ਵਰਗਾ ਗਾਂਹ ਮਿੰਨਤ ਕਰਕੇ ਸਪੀਕਰ ਸਾਹਿਬ ਦੀ, ਘੁਬਾਇਆ ਸਾਹਿਬ ਵਰਗਾ ਪੁਰਾਣੇ ਬੰਦੇ ਇਹ ਕਿ ਭਾਈ ਜੀ ਮੈਨੂੰ ਇਸ ਮੁੱਦੇ ਦਾ ਮੇਰਾ ਜ਼ਰੂਰੀ ਹੈ, ਬੋਲ ਲੈਣ ਦੇ, ਫਿਰ ਉਹਨਾਂ ਕੋਲ 1 ਮਿੰਟ ਬਚ ਜਾਂਦਾ, ਦੇ ਦਿੰਦੇ। ਇਹ ਕਾਨੂੰਨ ਹੈ ਜੀ। ਇਹ ਨਵਾਂ ਹੀ ਹੱਬ ਹੈ। ਨਹੀਂ ਤਾਂ ਇੱਥੇ ਵਿਧਾਨ ਸਭਾ 'ਚ ਅਸੀਂ ਹੱਥ ਖੜ੍ਹਾ ਕਰਦੇ ਸੀ, ਸਾਨੂੰ ਬੋਲਣ ਦਿੰਦੇ ਸੀ। ਕਈ ਵਾਰੀ ਤਾਂ ਸੁੱਚੇ ਮੂੰਹ ਹੀ ਮਹੀਨਾ ਮਹੀਨਾ ਲੰਘ ਜਾਂਦਾ। ਬਾਰਡਰ ਦੀ ਕਿਹਦਾ ਜੀ ਨਹੀਂ ਕਰਦਾ, ਮੈਨੂੰ ਇਹ ਦੱਸੋ, ਐਸ ਬੋਲ ਚੋਂ ਘੁਬਾਇਆ ਸਾਹਿਬ ਇੱਥੇ ਰੋਜ਼ ਭਾਸ਼ਣ ਦਿੰਦੇ ਆ ਜਾਂ ਰਾਜਾ ਦਿੰਦਾ ਵੜਿੰਗ, ਸਾਨੂੰ ਭਾਸ਼ਣ ਕਰਨਾ ਵੀ ਆਉਂਦਾ ਅਸੀਂ ਕਿਉਂ ਨਹੀਂ ਬੋਲਦੇ ਉੱਥੇ ਲੋਕ ਸਭਾ 'ਚ?
ਜੀ।
ਸਾਨੂੰ ਕਿਸੇ ਨੇ ਰੋਕਿਆ? ਪਰ ਵਿੱਚ ਆਹ ਤੰਗੀ ਹੈ।
ਬੋਲਣ ਤਾਂ ਦਿੱਤਾ ਜਾਣਾ ਜੇ ਸਾਡਾ ਸਵਾਲ ਲੱਗਣਾ ਹੈ। ਜੇ ਸਾਡਾ ਸਵਾਲ ਲੱਗਣਾ ਨਹੀਂ ਤਾਂ ਲਿਖਤ ਚ ਆ ਜਾਂਦਾ ਹੈ। ਲਿਖ ਵਾਲੇ ਦਾ ਕੋਈ ਸਮਝਦਾ ਕੋਈ ਨਹੀਂ, ਬੋਲੇ ਤੋਂ ਬਿਨਾਂ ਪਤਾ ਨਹੀਂ ਲੱਗਦਾ।
ਵੜਿੰਗ ਸਾਹਿਬ, ਅੱਜ ਤੁਸੀਂ ਇੱਥੇ ਪਹੁੰਚੇ ਹੋ, ਕੋਈ ਰਾਹਤ ਸਮੱਗਰੀ ਵੀ ਲੈ ਕੇ ਆਏ ਹੋ?
ਰਾਹਤ ਸਮੱਗਰੀ ਅੱਜ ਅਸੀਂ ਫਿਰੋਜ਼ਪੁਰ ਦੇ ਵਿੱਚ ਹੁਣੇ ਆਪਦੇ ਰਾਹਤ ਸਮੱਗਰੀ ਅਸੀਂ ਦੇ ਕੇ ਆਏ ਹਾਂ। ਇੱਥੇ ਵੀ ਅਸੀਂ ਪੂਰੀ ਕਾਂਗਰਸ ਨੂੰ ਤੇ ਆਪਦੀ ਤਨਖਾਹ ਚੋਂ ਵੀ ਆਉਣ ਵਾਲੇ 1-2 ਦਿਨਾਂ ਦੇ ਵਿੱਚ ਰਾਹਤ ਸਮੱਗਰੀ ਇਸ ਪਿੰਡ ਨੂੰ ਔਰ ਜਿੱਥੇ ਜਿੱਥੇ ਪਿੰਡ ਦੇ ਵਿੱਚ ਇਸ ਤਰ੍ਹਾਂ ਦਾ ਆਈ ਵੀ ਆਫਤ, ਉਹਦੇ ਵਿੱਚ ਕੁਝ ਨਾ ਕੁਝ ਤਿਲ ਫੁੱਲ ਭੇਟਾ ਅਸੀਂ ਤਨਖਾਹ ਵਾਸਤੇ ਵੀ ਕਿਹਾ, ਜਿਹੜਾ ਇੱਕ ਤਨਖਾਹ ਦੇ ਸਕਦਾ ਉਹ ਇੱਕ ਤਾਂ ਮਿਨੀਮਮ ਦੇ ਵੀ ਦੇਵੇ, ਤੇ ਮੈਂ ਤਾਂ ਕਹਿਣਾ ਜਿਹੜਾ ਤਿੰਨ ਦੇ ਸਕਦਾ ਉਹ ਤਿੰਨ ਦੇਵੇ।
ਜੀ।
ਤੇ ਨਾਲ ਹੀ ਸਾਡੇ ਹੋਰ ਜ਼ਿਲ੍ਹਾ ਪ੍ਰਧਾਨ ਹੈ, ਮੰਨ ਲਓ ਜਿਵੇਂ ਮੁਕਤਸਰ ਦਾ ਜ਼ਿਲ੍ਹਾ ਪ੍ਰਧਾਨ ਹੈ ਜਾਂ ਹੋਰ ਸਾਥੀ ਹੈ, ਅਸੀਂ ਰਾਹਤ ਸਮੱਗਰੀ ਇਕੱਠੀ ਕਰਕੇ ਜਿਹੜੇ ਜਿਹੜੇ ਅਫੈਕਟਡ ਪਿੰਡ ਹੈ, ਆਪਦੇ ਇੱਥੋਂ ਦੇ ਜ਼ਿਲ੍ਹਾ ਪ੍ਰਧਾਨ ਨੂੰ ਕਹਿ ਕੇ ਵੀ ਭਾਈ ਆਹ ਪਿੰਡ 'ਚ ਉੱਥੇ ਤਿਲ ਫੁੱਲ ਭੇਟਾ ਜਿਹੜੀ ਆਈ ਆ ਉਹਦੀ ਸੇਵਾ ਕਰੋ।
ਕਈ ਪਿੰਡਾਂ ਦੇ ਵਿੱਚ ਇਹ ਵੀ ਕਿਹਾ ਜਾਂਦਾ ਵੀ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਰਾਸ਼ਨ ਆਉਂਦਾ ਉਹ ਇਹਨਾਂ ਦੇ ਆਗੂ ਹੀ ਲਈ ਜਾਂਦੇ ਨੇ।
ਉਹ ਤਾਂ ਉਹਨਾਂ ਨੂੰ
ਇਹੋ ਜਿਹੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਇੱਕ ਮਿੰਟ ਸਰ, ਐਮਪੀ ਸਾਹਿਬ ਦੀ ਬਾਈਟ। ਇੱਕ ਮਿੰਟ ਸਰ, ਤੁਸੀਂ ਖੜੋ।
ਇਹ ਮੁੰਡਾ ਹੀ ਇਕੱਲੇ ਸਵਾਲ ਕਰੀ ਜਾਂਦਾ।
ਇੱਕ ਮਿੰਟ ਸਰ। ਸਰ, ਇੱਕ ਮਿੰਟ ਸਰ, ਇੱਕ ਮਿੰਟ ਸਰ।
ਖੰਨਾ ਸਾਹਿਬ, ਇੱਕ ਸਵਾਲ ਤਾਂ
ਕਰੋ, ਤੁਸੀਂ ਸ਼ੁਰੂ ਕਰੋ।
ਕਰੋ ਜੀ, ਹਾਂਜੀ, ਹਾਂਜੀ।
ਕਰੋ ਜੀ।
ਘੁਬਾਇਆ ਸਾਹਿਬ, ਅੱਜ ਤੁਸੀਂ ਇੱਥੇ ਪਹੁੰਚੇ ਹੋ, ਪ੍ਰਧਾਨ ਜੀ ਵੀ ਪਹੁੰਚੇ ਨੇ। ਤੁਸੀਂ ਇੱਕ ਤਾਂ ਪੁਲ ਬੜੀ ਚਰਚਾ ਦੇ ਵਿੱਚ ਚੱਲਦਾ ਢਾਣੀ ਉਹ ਤੁਸੀਂ ਪੁਲ ਕਿਹੜੇ ਕੋਹੀਨੂਰ ਹੀਰਿਆਂ ਦੇ ਨਾਲ ਬਣਾਇਆ ਕਿ ਸਾਰੇ ਜਲਾਲਾਬਾਦ ਦੇ ਲੀਡਰ ਵੱਖ-ਵੱਖ ਪਾਰਟੀਆਂ ਵਾਲੇ ਕਹਿੰਦੇ ਵੀ ਅਸੀਂ ਬਣਾਇਆ, ਅਸੀਂ ਬਣਾਇਆ, ਅਸੀਂ ਬਣਾਇਆ।
ਤੁਸੀਂ ਹੁਣੇ ਵੀ ਜ਼ਿਕਰ ਕੀਤਾ ਸੀ।
ਦੇਖੋ,
ਤੇ ਜਲਾਲਾਬਾਦ ਦੇ ਵਿਧਾਇਕ ਉੱਥੇ ਕਾਗਜ਼ ਲੈ ਕੇ ਪਹੁੰਚੇ ਸੀ, ਚੈਲੰਜ ਕੀਤਾ ਉਹਨਾਂ ਨੇ ਖੁੱਲ੍ਹਾ ਵੀ ਕਾਗਜ਼ ਲਿਆਓ ਜੀ।
ਨਹੀਂ ਆਇਆ। ਮੈਂ ਇੱਕ ਹਫ਼ਤਾ ਪਹਿਲਾਂ ਵੀ ਇੱਥੋਂ ਹੋ ਕੇ ਗਿਆ। ਉਸ ਦਿਨ ਸਰਪੰਚ ਸਾਹਿਬ ਨੇ ਡਿਮਾਂਡ ਕੀਤੀ ਸੀ ਰੱਸਾ ਦੇਣ ਦੀ, ਮੈਂ ਰੱਸਾ ਵੀ ਉਸੇ ਦਿਨ ਇੱਥੇ ਪ੍ਰੋਵਾਈਡ ਕਰਾਤਾ। ਫਿਰ ਜਿਹੜੀ ਸਾਡੇ ਟੀਮਾਂ ਲੱਗੀਆਂ, ਜਿੱਥੇ ਕੋਈ ਪੱਠਿਆਂ ਦੀ ਜ਼ਰੂਰਤ ਹੈ, ਕੋਈ ਤੂੜੀ ਦੀ ਜ਼ਰੂਰਤ ਹੈ, ਉਹ ਵੀ ਸਾਡੀਆਂ ਟੀਮਾਂ ਜਿਹੜੀਆਂ ਦੇ ਰਹੀਆਂ। ਦੂਜੀ ਗੱਲ ਰਹੀ ਪੁਲ ਦੀ, ਇਹ ਜਿਹੜਾ ਪੁਲ ਹੈ, ਤੁਸੀਂ ਪੱਤਰਕਾਰ ਹੋ ਤੁਸੀਂ ਰਿਕਾਰਡ ਵੀ ਤੁਸੀਂ ਉੱਥੋਂ ਕਢਾ ਸਕਦੇ ਹੋ ਕਿ ਪੁਲ ਕਿਹਦੀ ਦੇਣ ਹੈ।
ਜੀ। ਜੀ। ਉਹ ਕਾਗਜ਼ ਲੈ ਕੇ ਆਏ ਸੀ।
ਇੱਕ ਦਿਨ ਪਹਿਲਾਂ ਉਹਨਾਂ ਚੈਲੰਜ ਕੀਤਾ, ਕਹਿੰਦੇ ਮੈਂ ਸਵੇਰੇ ਪੁਲ ਤੇ ਪਹੁੰਚਣਾ।
ਕਹਿੰਦੇ ਵੀ ਅਸੀਂ ਕਾਗਜ਼, ਤੁਸੀਂ RTI ਪਾ ਕੇ ਲਿਆ ਕਢਾਓ।
ਉਹ ਵੀ ਆ ਜਾਣਗੇ। ਫੇਕ ਕਾਗਜ਼ ਲਿਆ ਕੇ ਉਹ ਤੁਹਾਨੂੰ ਵਿਖਾ ਦਿੰਦਾ ਹੈ, ਉਹ ਕੋਈ ਸਹੀ ਨਹੀਂ ਹੁੰਦਾ।
ਤੁਸੀਂ ਸੱਚੇ ਕੱਢ ਲਿਓ।
ਮੈਂ ਤੁਹਾਨੂੰ ਦੱਸ ਦੇਣਾ, ਸਾਡਾ ਦੋਨਾਂ ਨਾਨਕਾ ਦਾ ਪੁਲ ਤੇ ਇਹ ਵਾਲੇ ਪੁਲ ਦੇ ਇੱਕੋ ਪ੍ਰੋਜੈਕਟ ਦੇ ਵਿੱਚ ਦੋਵੇਂ ਪੁਲਾਂ ਦੇ ਪੈਸੇ ਆਏ।
ਜੀ।
ਔਰ ਕਦੋਂ ਆਏ? ਕਦੋਂ ਆਏ? ਜਦੋਂ ਸਰਦਾਰ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਪੰਜਾਬ ਸੀ।
ਘੁਬਾਇਆ ਸਾਹਿਬ,
ਉਹ ਕਹਿੰਦੇ ਮੁੱਖ ਮੰਤਰੀ ਸਿੰਘ ਚੰਨੀ ਸੀ, ਪਰ ਤੁਸੀਂ
ਸਾਰੇ ਕਹਿੰਦੇ ਹੋ ਅਸੀਂ ਬਣਵਾਇਆ, ਅਸੀਂ ਬਣਵਾਇਆ, ਖਾਸ ਗੱਲ ਸਾਨੂੰ ਦੱਸੋ।
ਖਾਸ ਅਸੀਂ ਤਾਂ ਬੜੀ ਦੇਰ ਤੋਂ ਲੱਗੇ ਹੋਏ ਸੀ, ਇਹਨਾਂ ਨੂੰ ਤਾਂ ਪਤਾ ਵੀ ਨਹੀਂ। ਇਹ ਤਾਂ ਹੁਣ MLA ਬਣੇ ਤੇ ਇਹਨਾਂ ਨੇ ਥਾਂ ਵੇਖ ਲਈ ਹੈ। ਨਹੀਂ ਤਾਂ ਮੈਨੂੰ ਤਾਂ 35 ਸਾਲ
ਤੁਸੀਂ ਗਏ ਹੋ, ਉਸ ਤੋਂ ਬਾਅਦ ਆਂਵਲਾ ਸਾਹਿਬ ਉੱਥੇ ਗਏ, ਉਹਨਾਂ ਨੇ ਵੀ ਜ਼ਿਕਰ ਕੀਤਾ। ਉਸ ਤੋਂ ਬਾਅਦ ਆਪਣੇ ਗੋਲਡੀ ਕੰਬੋਜ ਜੀ ਆ ਗਏ, ਉਹ ਕਾਗਜ਼ ਲੈ ਕੇ ਹੀ ਆ ਗਏ ਵੀ ਆ ਜਾਓ ਇੱਥੇ।
ਸਾਰਿਆਂ ਨੇ ਜਾਣਾ ਹੁੰਦਾ ਹੈ। ਉਹਨਾਂ ਨੂੰ ਇਹ ਪੁੱਛੋ ਵੀ ਪੁਲ ਦਾ ਤੁਹਾਨੂੰ ਪਤਾ ਕਿੱਥੋਂ ਲੱਗਿਆ? ਆਹ ਜਿਹੜੀਆਂ ਸੜਕਾਂ ਤੇ ਆਪਾਂ ਚੱਲ ਰਹੇ ਹਾਂ, ਜਾਂ ਜਿਹੜੀ ਉਸ ਦੱਤਾ ਸਿੰਘ ਵਾਲੀ ਢਾਣੀ, ਉਸ ਕਰੀਕ ਤੋਂ ਪਾਰਲੇ ਪਾਸੇ ਸੜਕ ਬਣੀ ਹੈ, ਜਾਂ ਉੱਥੇ ਉਹਨਾਂ ਨੂੰ ਪਤਾ ਸੜਕ ਕਿਹਨੇ ਬਣਾਈ ਹੈ? ਇਹ ਸਾਰਾ ਜਾਲ ਜਿਹੜਾ ਹੈ, ਇਹ ਘੁਬਾਇਆ ਪਰਿਵਾਰ ਦਾ ਵਿਛਾਇਆ ਹੋਇਆ, ਕਿਸੇ ਦਾ ਨਹੀਂ।
ਘੁਬਾਇਆ ਸਾਹਿਬ,
ਆਹ ਪੁਲਾਂ ਵੀ ਜਿੰਨੀਆਂ ਬਣੀਆਂ, ਇਹ ਸਾਰੀਆਂ ਤਿੰਨ ਪੁਲਾਂ ਅਸੀਂ ਉੱਥੇ ਬਣਾਈਆਂ।
ਤੁਸੀਂ ਦੱਸ ਦਿਓ ਕਿਹਨੇ
ਇੱਕ ਮਿੰਟ, ਇੱਕ ਮਿੰਟ। ਇਹ ਤਿੰਨੇ ਪੁਲਾਂ, ਇਹ ਤਿੰਨੇ ਪੁਲਾਂ ਅਸੀਂ ਬਣਾਈਆਂ, ਚੌਥੀ ਪੁਲ ਇਹ ਵੀ ਅਸੀਂ ਬਣਾਈ ਹੈ। ਦੋ ਪੁਲਾਂ ਸਾਡੀਆਂ ਹੋਰ ਵੀ ਮਨਜ਼ੂਰ ਹੋਈਆਂ ਪਈਆਂ, ਉਹ ਵੀ ਅਸੀਂ ਬਣਾਉਣੇ, ਕਿਸੇ ਹੋਰ ਨਹੀਂ ਬਣਾਉਣੇ।
ਸਾਰੇ ਪੱਤਰਕਾਰ ਬੜੇ ਖਰਾਬ ਹੈ, ਹਰੇਕ ਨੂੰ ਕਹਿ ਦਿੰਦੇ ਆ। ਤੁਸੀਂ ਦੱਸ ਦਿਓ ਚਾਚਾ, ਕਿਹਨੇ ਬਣਾਇਆ?
ਤੁਸੀਂ ਇਹ ਰਿਕਾਰਡ ਲਿਓ।
ਨਹੀਂ, ਅਸੀਂ ਤਾਂ
ਇਹ ਤਾਂ ਵਿਧਾਇਕ ਸਾਹਿਬ ਨੇ ਕਿਹਾ ਨਾ, ਗੋਲਡੀ।
ਉਹ ਕਾਗਜ਼ ਲੈ ਕੇ
ਆਮ ਆਦਮੀ ਪਾਰਟੀ ਦੀ ਕੋਈ ਇੱਕ ਵੀ ਸੱਚਾਈ ਆ, ਤੁਸੀਂ ਦੱਸ ਦਿਓ।
ਵਿਧਾਇਕ ਦਾ ਤਾਂ ਮੈਂ ਦੱਸ ਦਿੰਦਾ, ਉਹਨੇ ਨਹੀਂ ਬਣਾਇਆ।
ਉਹਨੇ ਬਿਨਾਂ ਦੀ ਕੋਠੀ ਤੋਂ ਇੱਕ ਵੀ ਕੰਮ ਆਮ ਆਦਮੀ ਪਾਰਟੀ ਦਾ ਜਿਹੜਾ ਸੱਚਾਈ ਤੁਸੀਂ ਦਿਲ ਤੇ ਹੱਥ ਰੱਖ ਕੇ ਕਹੋ ਵੀ ਆਹ ਕੰਮ ਆਮ ਆਦਮੀ ਪਾਰਟੀ ਦਾ ਕੀਤਾ ਤਾਂ ਦੱਸ ਦਿਓ। 1 ਇੰਚ ਵੀ ਕਿਤੇ ਬਣਾਇਆ ਤਾਂ ਦੱਸ ਦਿਓ।